ਅਸੀਂ ਅਰਦਾਸ ਬੇਨਤੀ ਵਿੱਚ ਸੇਵਕ ਬਣ ਕੇ ਸੱਚੇ ਪਾਤਸ਼ਾਹ ਮੇਰਾ ਲਾ ਦੇ ਬੇੜਾ ਬੰਨੇ ਵਾਜਾਂ ਵਾਲਿਆ, ਲਾ ਦੇ ਬੇੜਾ ਬੰਨੇ ਵਾਜਾਂ ਵਾਲਿਆ। ਲਾ ਦੇ ਬੇੜਾ ਬੰਨੇ ਵਾਜਾਂ ਵਾਲਿਆ, ਲਾ ਦੋ ਬੇੜਾ ਬੰਨੇ ਵਾਜਾਂ ਵਾਲਿਆ। ਹਾਂ, ਲਾ ਦੇ ਬੇੜਾ ਬੰਨੇ ਵਾਜਾਂ ਵਾਲਿਆ, ਲਾ ਦੋ ਬੇੜਾ ਬੰਨੇ ਵਾਜਾਂ ਵਾਲਿਆ। ਹਾਂ, ਲਾ ਦੋ ਬੇੜਾ ਬੰਨੇ, ਲਾ ਦੋ ਬੇੜਾ ਬੰਨੇ, ਲਾ ਦੋ ਬੇੜਾ ਬੰਨੇ, ਲਾ ਦੋ ਬੇੜਾ ਬੰਨੇ, ਲਾ ਦੋ ਬੇੜਾ ਬੰਨੇ ਵਾਜਾਂ ਵਾਲਿਆ, ਲਾ ਦੋ ਬੇੜਾ ਬੰਨੇ ਵਾਜਾਂ ਵਾਲਿਆ। ਮੇਰੇ ਕਹਿਣ ਦਾ ਭਾਵ ਇੱਕ ਵਿਚਾਰ ਨਾਲ ਹੈ। ਉਹ ਮਾਈ ਰੋਂਦੀ ਸੀ ਤੇ ਮਜਨੂੰ ਦੀ ਕਥਾ ਸੁਣਦੇ ਸੀ। ਕੋਈ ਮਜਨੂੰ ਸਾਰੇ ਤੋਂ ਨਹੀਂ ਬਣ ਸਕਦੇ। ਲੈਲਾ ਮਜਨੂੰ ਆਸ਼ਕੀ ਚੌ ਚੱਕੀ ਜਾਤੀ। ਉਹਨੇ ਲੈਲਾ ਨੂੰ ਕੋਈ ਬੁਰਿਆਈ ਵਿੱਚ ਨਹੀਂ ਸੀ ਯਾਦ ਕੀਤਾ। ਇਹਨੂੰ ਮਜ਼ਾਜੀ ਕਿਹਾ ਜਾਂਦਾ ਹੈ ਇਸ਼ਕ। ਅਸੀਂ ਗੁਰੂਦੇਵ ਅੱਗੇ ਭਗਤੀ ਭਾਵ ਵਿੱਚ ਉਹੀ ਦਰਿਆ ਨੇ ਦੋ, ਮਜ਼ਾਜੀ ਹਕੀਕੀ। ਜੇ ਰਾਵੀ ਵੱਲ ਤੱਕ ਲਾਂਗੇ ਤਾਂ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਯਾਦ ਆ ਜਾਂਦੇ ਨੇ। ਇਹ ਸਿੱਖ ਧਰਮ ਹੈ। ਜੇ ਚਨਾਹ ਆ ਗਿਆ ਤਾਂ ਮਹੀਂਵਾਲਾ ਉੱਥੇ ਚੰਚਲਤਾ ਹੀ ਹੈ ਕੁਛ। ਗੁਰੂ ਨਾਨਕ ਦਾ ਘਰ ਬਹੁਤ ਵੱਡਾ ਹੈ। ਤੋ ਗੱਲਾਂ ਦੋ ਚੋਂ ਕਿਸੇ ਨੇ ਮਨ ਟਿਕਾ ਤਾਂ ਲਿਆ ਨਾ, ਮੇਰੇ ਕਹਿਣ ਦਾ ਭਾਵ ਨਿਚੋੜ ਸੀ। ਉਹਨਾਂ ਫਕਰਾਂ ਫਕੀਰਾਂ ਨੂੰ, ਆਸ਼ਕਾਂ ਨੂੰ ਯਾਦ ਕਰਨਾ। ਮਾਈ ਨੇ ਜਦੋਂ ਇਹਨਾਂ ਕਿਹਾ, ਮਜਨੂ ਮੇਰਾ ਬੇੜਾ ਬੰਨੇ ਲਾ ਦੇ, ਰੱਬ ਨਹੀਂ ਮੈਂ ਦੇਖਿਆ, ਐ ਬੈਠਾ ਉਹੀ ਐ ਬਣਿਆ ਬਣਾਇਆ ਕੜਾਹਾ, ਉਹਦਾ ਬੇੜਾ, ਉਹਦੇ ਪੁੱਤਰ, ਬੜਾ ਲੰਮਾ ਕੜਾਹਾ ਹੈ, ਕਿਸ਼ਤੀ ਦਾ ਰੂਪ ਹੋ ਗਏ। ਜਿਹੜਾ ਗੱਦਾ ਮਾਰ ਗਿਆ ਹੇਠਾਂ ਸੀ, ਉਹ 1 ਲੱਖ ਉੱਤੇ ਆ ਗਿਆ। ਉਹਦੇ ਵਿੱਚੇ ਹੀ ਮਲਾਹ, ਵਿੱਚੇ ਹੀ ਚੱਪੂ ਮਾਰਨ ਵਾਲਾ ਉਹ ਖੜਾ ਹੈ। ਸਾਗਰ ਮੈਂ ਬੋਹਿਤ ਪਾਇਓ ਹਰ ਨਾਨਕ, ਕਰੀ ਕਿਰਪਾ ਕਿਰਪਾਲੇ। ਖੇਵਟ ਵੀ ਉਹੀ ਹੈ, ਸਤਿਗੁਰੂ ਹੈ ਬੋਹਿਥਾ, ਜਹਾਜ਼ ਵੀ ਉਹੀ ਹੈ, ਮਲਾਹ ਵੀ ਉਹੀ ਹੈ, ਚੱਪੂ ਮਾਰਨ ਵਾਲਾ ਵੀ ਉਹੀ ਹੈ, ਤਰਨਾ ਵੀ ਤੇ ਤਾਰਨਾ ਵੀ ਉਹੀ ਹੈ। ਆਪ ਵੀ ਤਰਿਆ ਜਾਂਦਾ ਹੈ ਮਲਾਹ ਤੇ ਬੇੜੇ ਨੂੰ ਵੀ ਨਾਲ ਲਈ ਜਾਂਦਾ ਹੈ। gurbani ਨੇ ਕਿਹਾ, ਆਪ ਮੁਕਤ ਮੁਕਤ ਕਰੈ ਸੰਸਾਰ, ਤਰਨ ਤਾਰਨ, ਤਾਰਨ ਵਾਲੇ ਵੀ ਤੇ ਤਰਦੇ ਵੀ ਹੋ ਜਾਂਦੇ ਨੇ। ਐਸੇ ਮੇਰੇ ਖਿਆਲ 'ਚ ਬਈ ਡੁੱਬ ਗਿਆ ਬੇੜਾ, ਉਹਨੂੰ ਪਾਰ ਕਰਨਾ ਐ ਉੱਤੇ ਆ ਗਿਆ। ਲੈ ਮਾਈ ਸਿਆਣ ਲੈ, ਇਹ ਤੇਰਾ ਹੀ ਪਰਿਵਾਰ ਹੈ, ਮੇਰਾ ਹੀ। ਇਸ਼ਾਰਾ ਕੀਤਾ, ਉਹ ਮਲਾਹ ਵੀ ਬਚ ਗਿਆ, ਸਾਰਾ ਬੇੜਾ ਵੀ ਡੁੱਬੇ ਵੇ ਵੀ ਵਿਛੜੇ ਵੀ ਸਾਹਮਣੇ ਲਿਆ ਕਿਨਾਰੇ ਤੇ ਵਲਾ ਦਿੱਤੇ ਹਨ। ਉਹ ਦਰਗਾਹ ਤੇ ਮੈਂ ਬੋਲਦਾ ਪਹਿਲਾਂ ਵੀ ਸੀ ਉਹ ਨਿਸ਼ਾਨਾ, ਅੰਤਰ ਗੁਰ ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ।